ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਤਾਜ਼ੀਆਂ ਸੂਈਆਂ ਵਾ ਸਾਰੀਆਂ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਹੀ ਪਸ਼ੂ ਦੀ ਕਰਕੇ ਖੜਿਆ ਕਰੋ ਜੀ।
ਉਹ ਬੱਚਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਸਭ ਠੀਕ ਠਾਕ ਜੋ।
ਚਲੋ ਸਭ ਠੀਕ ਠਾਕ ਹੀ ਚਾਹੀਦਾ ਜੇ। ਤੇ ਬਾਂਹ ਹੋ ਗਈ ਜੀ ਸੱਟ ਪੂਰੀ?
ਕਿਰਪਾ ਮਾਲਕ ਦੀ, ਠੀਕ ਆ ਹੁਣ।
ਅੱਗੇ ਨਾਲੋਂ ਤੇ ਠੀਕ ਹੀ ਜਾਪਦੇ ਹਨਾ?
ਹਾਂ, ਅੱਗੇ ਨੂੰ ਠੀਕ ਹੈ, ਕਿਰਪਾ ਮਾਲਕ ਦੀ। ਡਹਿ ਵੀ ਹੈ ਮਾੜਾ ਮੋਟਾ ਦਸ ਦਿਨ।
ਅੱਛਾ,
ਹਾਂ, ਅੱਗੇ ਤਾਂ ਬਿਲਕੁਲ ਨਹੀਂ ਹੁਣ, ਬਾਬੇ ਜੀ ਹੋ ਗਈ ਕਿਰਪਾ, ਠੀਕ ਆ।
ਠੀਕ ਹੈ, ਚਲੋ ਹੋ ਜਾਊਗੀ ਬਾਬੇ ਦੀ ਪੂਰੀ ਕਿਰਪਾ ਗਈ।
ਹਾਂਜੀ, ਹੋ ਜੂ ਹੋ ਜੂ। ਤਾਂ ਹਰਪ੍ਰੀਤ ਜੀ, ਜਿਹੜੀ ਸੱਟ ਲੱਗੀ, ਹੱਡੀ ਟੁੱਟੀ ਹੈ ਨਾ, ਇਹ ਆਪਣੇ ਪ੍ਰੋਸੀਜਰ ਨਾਲ ਜੁੜਨੀ ਸਾਰੇ ਸਾਰੇ।
ਹਾਂਜੀ ਹਾਂਜੀ ਹਾਂਜੀ, ਹੌਲੀ ਹੌਲੀ ਭਰਨਾ ਜ਼ਖਮ।
ਅਜੇ ਮਾਸ ਮੂਸ ਪਾਟਾ ਸੈੱਟ ਹੋ ਜਾਂਦਾ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ ਹੈਗਾ ਸੱਤ ਤੋਂ ਅੱਠ ਕਿਲੋਮੀਟਰ। ਮੇਰੇ ਲਾਗੇ ਆ ਸ਼ਹਿਰ ਰਮਦਾਸ, ਪੈਂਦਾ ਅੰਮ੍ਰਿਤਸਰ ਚ, ਪਰ ਹੈਗਾ ਮੇਰੇ ਤੋਂ ਚਾਰ ਕਿਲੋਮੀਟਰ।
ਠੀਕ ਆ।
ਚਾਲੀ ਕੁ ਮੈਨੂੰ ਪੈ ਜਾਂਦਾ ਆ ਗੁਰਦਾਸਪੁਰ ਤੇ ਇੰਨਾ ਕੀ ਅੰਮ੍ਰਿਤਸਰ ਪੈ ਜਾਂਦਾ ਚਾਲੀ ਜੀ।
ਹਾਂਜੀ, ਠੀਕ, ਸੈਂਟਰ ਜੇ 'ਚ ਹੀ ਆ ਗਏ।
ਆ ਸੈਂਟਰ ਦੇ ਚ ਬੈਠੇ ਆ, ਤੇ ਉਹਦਾ ਆਪਣਾ ਜਿਹੜਾ ਏਅਰਪੋਰਟ ਵਾਲਾ ਰੋਡ ਹੈ, ਉਹਦੇ ਉੱਤੇ ਹੀ ਆਪਾਂ
ਠੀਕ ਹੈ। ਜਿਹੜਾ ਅੰਮ੍ਰਿਤਸਰ ਤੋਂ ਏਅਰਪੋਰਟ ਵਾਲਾ ਜਿਹੜਾ ਰੋਡ, ਉਹ ਸਿੱਧਾ ਹੀ ਜਿਹੜਾ ਮੇਨ ਰੋਡ ਦੇ ਉੱਪਰ ਹੀ ਜਿਹੜਾ ਗੁਰਦਾਸ, ਫਿਰ ਗੁਰਦਾਸਪੁਰ ਨੂੰ ਚੱਲ ਜਾਂਦਾ ਸਿੱਧਾ ਹਨਾ।
ਮੇਨ ਰੋਡ ਡੇਰੇ ਰਮਦਾਸ, ਉਹਦੇ ਉੱਤੇ ਆ। ਹਾਂਜੀ,
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਰਪ੍ਰੀਤ ਜੀ, ਚਾਹੇ ਕੋਈ ਇਹਨੂੰ ਮੰਨ ਲੇ ਪਹਿਲਣ, ਚਾਹੇ ਮੰਨ ਲੇ ਦੂਜਣ, ਪਰ ਹੈਗੀ ਪ੍ਰੋਪਰ ਦੂਜੇ ਸੂਏ ਆ।
ਅੱਛਾ ਅੱਛਾ
ਪਹਿਲਣ ਕਹਿੰਦੇ ਵੀ ਚੱਲਦੀ ਆ, ਪਰ ਐਦਾਂ ਦੀ ਵੱਛੀ ਮੰਡੀ ਮੇਰਾ ਵੀ ਮਾਲ ਗਿਆ ਸੀ ਉੱਥੇ, ਸਿਰਫ ਸਰਬਜੀਤ ਦਾ ਚਿਹਰਾ ਨਹੀਂ ਦਿਖਿਆ, ਮਾਲ ਸਰਬਜੀਤ ਦਾ ਵੀ ਕੰਡਿਆ ਸੀ ਉੱਥੇ।
ਅੱਛਾ। ਅੱਛਾ। ਅੱਛਾ
ਹਾਂਜੀ, ਪਰ ਐਦਾਂ ਦੀ ਮੰਡੀ ਵੀ ਵੱਛੀ ਨਹੀਂ।
ਅੱਛਾ
ਹਾਂਜੀ, ਤੇ ਇਹੋ ਜਿਹਾ ਥਣ ਲੱਗਾ ਹੋਵੇ, ਹੋਵੇ ਸ਼ਾਹੀ ਵਾਲ ਤੇ ਹੋਵੇ ਇੰਨੀ ਕਿ ਠੰਡੀ।
ਅੱਛਾ। ਠੰਡੀ ਸੀਲ ਹੈਗੀ, ਸਾਹੀਵਾਲ ਕ੍ਰੋਸ ਚ ਆ ਜਿਹੜੇ, ਬਿਲਕੁਲ ਫਿਕਸ ਜੇ ਹਵਾਨੇ ਦੀ ਆ।
ਇਹ ਮੈਂ ਕਿਹਾ ਅੱਗੋਂ ਸਾਰੇ ਬਹਿੰਦੇ ਆ, ਇਹ ਆ ਲੋ, ਭਾਵੇਂ ਮੰਜੀਆਂ ਡਾਲੋ, ਇੰਨੀ ਕਿ ਠੰਡੀ ਆ।
ਅੱਛਾ, ਠੀਕ ਠੀਕ ਆ।
ਲਾਸਟ ਵੀ ਬਹਿ ਥੱਲੇ ਚੰਗੀ ਤਰ੍ਹਾਂ, ਮੇਰੇ ਕੋਲ ਡਰ ਨਹੀਂ ਥੋੜੀ ਆ। ਥਣ ਨੂੰ ਲਾਵੇ ਉਹਦਾ ਮਾਰ।
ਆ ਆ ਦੇਖ ਸਕਦੇ ਜੇ, ਬਿਲਕੁਲ ਜਿਸ ਤਰ੍ਹਾਂ ਮਰਜ਼ੀ ਥੱਲੇ ਕੋਈ ਬਹਿ ਜੇ, ਬਿਲਕੁਲ ਠੰਡੀ ਸੀਲ ਆ।
ਮੈਂ ਕਿਹਾ ਥਣ ਵੇਖੋ ਹਰਪ੍ਰੀਤ ਜੀ, ਥਣ
ਨਾੜਾ ਵੇਖੋ ਭਾਵੇਂ।
ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਤੇ ਹਵਾਨੇ ਦੇ ਨਾੜਾਂ ਜਿਹੜੀਆਂ ਬਰੀਕ ਬਰੀਕ ਆ, ਅਜੇ ਬਿਲਕੁਲ ਤਾਜ਼ੀ ਸੂਈ ਆ।
ਵੇਖੋ ਤੇ ਨਾੜਾ ਵੇਖੋ।
ਹਾਂਜੀ।
ਤੇ ਆਹ ਦੇਖ ਸਕਦੇ ਜੀ, ਹੈ ਪੂਰੀ ਠੰਡੀ, ਜਿੱਥੇ ਖਲੋਗੇ ਖਲੋ।
ਰਾਤੀ ਸੂਈ ਹੈ ਜੇ, ਰਾਤੀ ਸੂਈ ਆ। ਵੇਖੋ ਆ ਜੋ, ਆ ਵੱਛਾ ਜੋ ਆ, ਰਾਤੀ ਸੂਇਆ ਜੋ ਅਜੇ।
ਅੱਛਾ, ਆਹ ਵੱਛਾ ਇਹਦਾ।
ਠੀਕ ਹੈ, ਬਿਲਕੁਲ ਗਿੱਲਾ ਨਾੜੂ ਜਿਹੜਾ ਨਾਲ ਆ।
ਰਾਤੀ ਸੂਈ ਆ, ਪਰ ਕੱਦ ਵੇਖੋ ਵੱਛੀ ਦਾ।
ਸੋਹਣੀ ਵੈੜ ਆ ਜਿਹੜੇ ਇਹ ਆ ਵੀ ਗਰਮੀਆਂ 'ਚ ਚੋਣ ਵਾਲੀ ਆ।
ਹਾਂ, ਭਲੀ ਮੈਂ ਅਸਲ ਹੀਰਾ ਨਹੀਂ ਜਿਹਨੂੰ ਆਂਦੇ ਉਹ ਆਏ।
ਅੱਛਾ, ਠੀਕ ਆ।
ਇਹ ਅਸਲ ਕੋਹੇ ਨੂਰ ਗਰਮੀਆਂ ਵਾਲਾ।
ਠੀਕ ਆ।
ਹਾਂਜੀ, ਸਿਆਲ ਵਾਲੇ ਕੋਹੇ ਨੂਰ ਆ ਹੁੰਦੇ ਆ, ਚਿੱਪ ਹੁੰਦੇ ਆ, ਪਰ ਗਰਮੀਆਂ ਵਾਲਾ ਕੋਹੇ ਨੂਰ ਆ ਆ।
ਅੱਛਾ, ਇਹ ਵੀ ਅੱਛਾ ਕੋਹਿਨੂਰ ਵੈਰਾਈਟੀ ਦੇ ਆਉਂਦਾ ਪਿਆ ਹੁਣ।
ਹਾਂਜੀ, ਆਹੋ ਜੀ, ਉਹ ਦੱਸਾਂ ਕੀ ਹੋਇਆ, ਜਿਹੜਾ ਸਾਡਾ ਕੋਹੇ ਨੂਰ ਹੀ ਉਹ ਹੁਣ ਇੰਗਲੈਂਡ 'ਚ ਆ, ਤੇ ਹੁਣ ਸਾਡਾ ਵਪਾਰੀਆਂ ਦੇ ਕੋਹੇ ਨੂਰ ਇਹੋ ਹੀ ਆ ਜਿੱਥੋਂ ਸਾਨੂੰ ਰੋਟੀ ਮਿਲਣੀ ਆ।
ਅੱਛਾ। ਅੱਛਾ। ਅੱਛਾ, ਠੀਕ ਆ।
ਹਾਂਜੀ,
ਚਲੋ ਵਧੀਆ ਗਿਆ, ਆਪਾਂ ਇਹਨਾਂ ਦਾ ਇਤਮਾਨ ਕਰਾਂਗੇ ਤੇ ਆਪਾਂ ਨੂੰ ਇਤਮਾਨ ਮਿਲੂਗਾ।
ਬਿਲਕੁਲ ਬਿਲਕੁਲ। ਹਰਪ੍ਰੀਤ ਜੀ ਵੇਖੋ ਵੱਛੀ, ਉੱਥੇ ਵੀ ਮਾਲ ਗਿਆ ਸੀ, ਮੇਰੇ ਜਿਹੜੇ ਭੈਣ ਭਰਾ ਖੜਦਾ ਮੈਂ ਵੀ ਸੀ, ਪਰ ਸਾਡੇ ਕੋਲ ਭੈਣ ਭਰਾ ਆ ਗਏ ਤੇ ਉਹ ਕਹਿੰਦੇ ਯਾਰ ਅਸੀਂ ਲਾਉਣੀਆਂ, ਸਾਡੇ ਕੋਲ ਚਾਰ ਹੈ, ਚਾਰ ਤੋਂ ਅਸੀਂ ਦੇ ਦੋ, ਸਾਡੀਆਂ ਅੱਠ ਹੋ ਜਾਣਗੀਆਂ।
ਹਾਂਜੀ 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 ਹਾਂਜੀ
ਆਪਾਂ ਕਿਹਾ ਚੱਲ ਲਾ ਲਓ।
ਹਾਂਜੀ ਹਾਂਜੀ।
ਪਰ ਇਹੋ ਜਿਹੀ ਵੱਛੀ ਮੰਡੀ ਵੀ ਨਹੀਂ ਹੈ, ਮੈਂ ਵੀ ਦੋ ਦਿਨ ਉੱਥੇ ਰਿਹਾ, ਮੰਡੀ ਵੀ ਵੱਛੀ ਇਹੋ ਜਿਹੀ ਨਹੀਂ।
ਅੱਛਾ, ਠੀਕ ਆ।
ਕਿਤੇ ਇਹਦਾ ਆਰਡਰ ਵਿਖਾਓ, ਕਿਤੇ ਇਹਦਾ ਥਣ ਵਿਖਾਓ, ਕਿਤੇ ਮੈਂ ਕਿਹਾ ਕੀ ਕਰਾਂ ਸਿਫਤਾਂ ਵੀ ਤੇਰੇ ਨੂਰ ਦੀਆਂ, ਵੇਖੋ ਵੱਛੀ।
ਠੀਕ ਆ ਜੀ।
ਹਾਂ, ਵਿਖਾਇਓ ਯਾਰ ਅਗਰ ਥੱਲੇ ਹੋਈ ਨਾ ਥੱਲੇ ਬਹਿਣਾ
ਬਾਕੀ ਮਗਰ ਵੀ ਜਿਹੜੀਆਂ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਆ ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਅੰਮ੍ਰਿਤਸਰ ਤੋਂ ਸਿੱਧਾ ਗੁਰਦਾਸਪੁਰ ਨੂੰ ਰੋਡ ਚੱਲ ਜਾਂਦਾ ਏਅਰਪੋਰਟ ਵਾਲਾ। ਹਾਂ, ਦੇਖ ਸਕਦੇ, ਭਾਵੇਂ ਬਾਹਰ ਵੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ ਹੈ। ਚਲੋ ਲੈ ਜਾਓ, ਠੰਡੀ ਸੀਲ ਆ।
ਥੋੜਾ ਜਿਹਾ ਬੱਚੇ ਦਾ ਕਰਦੀ ਆ। ਇਹ ਆ ਬੱਚਾ ਜੋ ਇਹਦਾ
ਠੀਕ ਹੈ ਜੀ।
ਪਰੇ ਕਰ ਲਾ ਯਾਰ।
ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਹਰਪ੍ਰੀਤ ਵੀਰ, ਐਦਾਂ ਦੀਆਂ ਸਾਹੀਵਾਲ ਮਿਲਦੀਆਂ ਤਾਂ ਨਹੀਂ, ਪਰ ਕਿਤੇ ਸੌ ਚੋਂ ਇੱਕ ਗਾਂ ਐਦਾਂ ਦੀ ਮਿਲਦੀ ਆ ਤਾਂ ਐਦਾਂ ਦਾ ਥਣ ਲੱਗਾ ਹੋਵੇ ਤੇ ਇੰਨੀ ਰਾਜੀ ਹੋਵੇ ਤੇ ਹੋਵੇ ਵੈੜ।
ਹਾਂਜੀ ਹਾਂਜੀ ਹਾਂਜੀ।
ਦੁੱਧ ਇਹਨੂੰ ਮੈਂ ਕੀ ਕਵਾਂ, ਪੰਜੀ ਲੀਟਰ ਦੁੱਧ ਬੜੇ ਅਰਮਾਨ ਨਾਲ ਦਊਗੀ। ਪਹਿਲੇ ਸੂਏ ਇਹਨੇ ਵੱਛੀ ਨੇ ਵੀਹ ਲੀਟਰ ਨੂੰ ਹੱਥ ਮਾਰਿਆ।
ਅੱਛਾ।
ਜਿੱਥੋਂ ਆਪਾਂ ਲਈ ਆ ਘਰਦਿਆਂ ਨੇ, ਉਹਨੇ ਆਖਿਆ ਸੀ ਤੇ ਸਰਦਾਰ ਜੀ ਇਹ ਤੋਕੜ ਵੀ ਸੋਲਾਂ ਸਤਾਰਾਂ ਲੀਟਰ ਦੇਈ ਜਾਂਦੀ ਜਦੋਂ ਇਹਨੂੰ ਡਰਾਈ ਕੀਤਾ।
ਅੱਛਾ,
ਇੰਨਾ ਲੰਮਾ ਸੂਆ ਤੇ ਇੰਨੀ ਵਧੀਆ ਵੱਛੀ ਆ।
ਠੀਕ ਆ।
ਤੇ ਐਰਕਾ ਇਹਨੂੰ ਪੰਜੀ ਲੀਟਰ ਕੀ ਆਂਦਾ, ਬਾਕੀ ਕਿਤੇ ਆਰਡਰ ਇਹੋ ਜਿਹੇ ਦੁੱਧ ਦਿੰਦੇ ਹੁੰਦੇ ਆ। ਅਸਲ 'ਚ ਜਿਹੜਾ ਆਰਡਰ ਆ ਨਾ ਇਹਦਾ, ਉਹ ਨਿਗਾਹ ਵਾਲੇ ਵੀਰ ਨੇ ਪਛਾਣਨਾ ਜਿਹਨੂੰ ਰੱਬ ਨੇ ਨਿਗਾਹ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ
ਕੰਪੈਕਟ ਆਰਡਰ ਹਮੇਸ਼ਾ ਦੁੱਧ ਵਾਲਾ ਹੁੰਦਾ ਤਾਂ ਨਿੱਗਰ ਬੰਦਾ ਤੇ ਨਿੱਗਰ ਹਵਾਨਾ ਜਿਹੜਾ ਹੁੰਦਾ ਨਾ, ਇਹ ਲੋਹਾ ਹੀ ਹੁੰਦੇ ਆ।
ਹਾਂਜੀ। ਅੱਛਾ, ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਮੈਂ ਕਿੱਦਾਂ ਕਰਾਂ ਜੇ ਤੇ ਮੈਂ ਮੰਡੀ ਵਾਲੇ ਪਾਸੇ ਜਾਵਾਂ ਫਿਰ ਤਾਂ ਇਹਨਾਂ ਦਾ ਦੋ ਦੋ ਲੱਖ ਵੀ ਹੋਣ ਡਿਆ ਸੀ, ਤੇ ਦੋ ਲੱਖ ਇਹਦਾ ਹੋਣ ਦਾ ਹੱਕ ਵੀ ਹੈਗਾ।
ਹਾਂਜੀ। ਅੱਛਾ,
ਇੱਕ ਵਾਰੀ ਵਿਖਾ ਦਿਓ ਥੱਲਿਓਂ, ਵਿਖਾਓ ਵੱਛੀ ਜਰਾ ਗਾ। ਦੋ ਲੱਖ ਰੁਪਈਆ ਇਹੋ ਜਿਹੀ ਵੱਛੀ ਦਾ ਕੀ ਆ ਜੇ ਨਾ ਮੰਗੇ, ਕੰਪੈਕਟ ਆਰਡਰ ਹੋਏ ਵੱਛੀ ਦਾ।
ਠੀਕ ਆ।
ਪਰ ਦੇ ਦਿਆਂਗੇ ਹਰਪ੍ਰੀਤ ਜੀ, ਜਿਵੇਂ ਦੀ ਤੁਸੀਂ ਆਖੋਗੇ ਉਹਨੇ ਦੀ ਦੇ ਦਾਂਗੇ।
ਕਰ ਦੋ ਜਾਇਜ਼ ਜਿਹਾ ਫਿਰ।
ਵੱਛੀ ਦਾ ਜਿਹੜਾ ਅਸਲ ਹੱਕ ਆ, ਹੱਕ ਤੇ ਇਹਦਾ ਲੱਖ ਰੁਪਈਆ ਹੀ ਵਿਕੰਦਾ, ਪਰ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਦੇ ਦਿਆਂਗੇ ਨੱਬੇ ਹਜ਼ਾਰ।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ,
ਕਰ ਦੋ ਹੋਰ ਛੋਟ,
ਕਰਾਂਗੇ, ਕਰਨੀ ਕਿਉਂ ਨਹੀਂ, ਜਿੰਨੀ ਤੁਹਾਡਾ ਜੀ ਕਰਦਾ ਛਡਾ ਲਓ।
ਪੰਜ ਛੱਡ ਦਈਏ ਪਚਾਸੀ ਦੀ।
ਉਹ ਤਾਂ ਕਣਕ ਪੱਕੀ ਆ ਹਰਪ੍ਰੀਤ ਸਿੰਘ, ਹੁਣ ਤਾਂ ਪੈਸੇ ਵਾਧੂ ਜੱਟਾਂ ਕੋਲ ਆਉਣੇ ਆ, ਹੁਣ ਇਹੋ ਜਿਹੀਆਂ ਗਾਵਾਂ ਲੱਖ ਲੱਖ ਦੀਆਂ ਵਿਕਣੀਆਂ।
ਅੱਛਾ ਅੱਛਾ, ਠੀਕ ਆ।
ਹਾਂਜੀ,
ਚਲੋ ਫਿਰ ਪੈਸੇ ਤਾਂ ਤੁਸੀਂ ਵੀ ਵੱਟਣੇ ਆ, ਫਿਰ ਹੁਣ ਕਣਕ ਤੇ ਤੁਸੀਂ ਵੀ ਵੇਚਣੀ ਆ, ਤੇ ਤੁਸੀਂ ਤੇ ਇਧਰੋਂ ਮਾਸਾ ਫਿਰ ਹੋਰ ਝਾੜ ਦਿੰਦੇ ਆ।
ਜਿਵੇਂ ਤੁਸੀਂ ਆਂਦੇ ਉਵੇਂ ਕਰ ਲਾਂਗੇ।
ਪਚਾਸੀ ਗਿਆ ਵਾ ਅੱਗੇ ਤੇ ਤੇ ਫਿਰ ਨਾ ਨਹੀਂ ਪਚਾਸੀ ਦੀ ਨਾ ਦਈਏ, ਇੱਧਰ ਦੇ ਜੇ ਝਾੜ ਕਰਨਾ ਆ, ਕਰ ਦਈਏ ਮਾਨਤਾ ਨਾਲ, ਹੋਰ ਜ਼ਿਆਦਾ ਨਹੀਂ, ਇੱਕੋ ਵਾਰੀ ਗੱਲ ਕਰੀਏ ਫਿਰ ਪੂਰੇ ਪਝੱਤਰ ਦੀ, ਪੂਰੇ ਪਝੱਤਰ ਦੀ।
ਪਚਾਸੀ ਦੀ ਦੇ ਦਾਂਗੇ, ਹਜੇ ਵੀ ਰਹਿੰਦੀ ਆ ਕਸਰ। ਅੱਛਾ ਹਾਂਜੀ ਹਰਪ੍ਰੀਤ ਜੀ, ਨਹੀਂ ਧੱਕਾ ਹੋ ਜਾਣਾ ਹਰਪ੍ਰੀਤ ਜੀ, ਨਹੀਂ ਵੱਛੀ ਇਦਾਂ ਦੀ ਆਉਂਦੀ, ਮੈਂ ਵੀ ਪੈਸੇ ਖਰਚੇ ਆ।
ਨਹੀਂ ਨਹੀਂ, ਪੂਰੇ ਪਝੱਤਰ ਦੀ। ਜਾਣ ਦੋ, ਜਾਣ ਦੋ, ਹੁਣ ਕੁਛ ਨਹੀਂ ਹੁੰਦਾ, ਕਣਕ ਤੁਸੀਂ ਵੀ ਵੇਚਣੀ, ਹੁਣ ਤੁਸੀਂ ਆਪੇ ਤੇ ਗੱਲ ਕੀਤੀ।
ਨਹੀਂ ਕਣਕ ਵੇਚਣੀ ਹੁਣ ਸਾਡੇ ਸਾਡੇ ਪੂਰੇ ਤਾਂ ਹੋਣ ਦੋ, ਤੁਸੀਂ ਤਾਂ ਧੱਕਾ ਹੀ ਕਰਤਾ। ਹੁਣ ਪਚਾਸੀ ਹਜ਼ਾਰ ਦਾ ਮਾਣਿਆ ਕੋਈ ਪੰਜ ਸੱਤ ਸੌ ਕਰਾ ਲਓ, ਹਜ਼ਾਰ ਕਰਾ ਲਓ, ਤੁਹਾਂ ਤਾਂ ਦਸ ਹਜ਼ਾਰ ਹੀ ਦੱਸਤਾ ਜੀ।
ਜਾਣ ਦਾ ਦਾ ਜਾਣ ਤੋਂ ਕੁਛ ਨਹੀਂ ਹੁੰਦਾ ਹੁਣ।
ਚਲੋ ਜੇ ਤੁਹਾਂ ਕਹਿ ਤਾਂ ਦੇ ਦਾਂਗਾ, ਪਰ ਹਰਪ੍ਰੀਤ ਜੀ ਮੰਨਣ ਵਾਲੀ ਗੱਲ ਆ ਤੇ ਹਕੀਕਤ ਵਾਲੀ ਗੱਲ ਆ, ਕੋਈ ਇਸ ਗੱਲ ਨੂੰ ਮਜ਼ਾਕ ਸਮਝ ਲੇ ਚਾਹੇ ਕੋਈ ਸੀਰੀਅਸ ਲੈ ਲੇ, ਪਝੱਤਰ ਹਜ਼ਾਰ ਦੀ ਗਾਂ ਨਹੀਂ ਗੀ ਮਿਲਦੀ, ਇੰਨੀ ਪਲੀ ਜੁੜੀ ਨਹੀਂ ਮਿਲਣੀ।
ਅੱਛਾ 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 ਅੱਛਾ
ਪਰ ਹੁਣ ਤੁਸਾਂ ਨੂੰ ਕਹਿਤਾ ਸਾਨੂੰ ਬਚੇ ਚਾਹੇ ਨਾ ਬਚੇ, ਪਰ ਤੁਹਾਡਾ ਆਖਾ ਨਹੀਂ ਜੋ ਮੋੜਨਾ।
ਅੱਛਾ
ਹੁਣ ਕੋਈ ਭੈਣ ਭਰਾ ਸਾਡੇ ਨਾਲ ਸੌਦਾ ਨਾ ਕਰੇ, ਕੋਈ ਗੱਲ ਨਾ ਕਰੇ, ਰੁਪਈਆ ਛੱਡਾਂਗੇ ਸੌ, ਹੱਥ ਜੋੜ ਕੇ ਬੇਨਤੀ ਜੋ ਪਝੱਤਰ ਹਜ਼ਾਰ ਦੀ ਗਾਂ ਹਰਪ੍ਰੀਤ ਨੇ ਕਹਿਤਾ ਤਾਂ ਦੇ ਦਾਂਗਾ, ਪਰ ਪਝੱਤਰ ਦੀ ਨਹੀਂ ਜੋ।
ਅੱਛਾ,
ਦੀਵਾਲੀ ਵਿਸਾਖੀ ਲੰਘ ਕੇ ਗਈ ਆ, ਲੋਕਾਂ ਨੇ ਮੁੱਲ ਸੁਣੇ ਆ।
ਹਾਂਜੀ ਹਾਂਜੀ,
ਐਡੀ ਪਲੀ, ਐਡੀ ਚੰਗੀ ਵੈੜ, ਠੰਡੀ ਧੀਰੀ ਸ਼ਾਹੀ ਵਾਲ, ਤੇ ਬਹਿ ਥੱਲੇ ਬਾਹੂ ਫੇਰ ਬਹਿ, ਜਿੰਨੀ ਵਾਰੀ ਮਰਜ਼ੀ ਬਹਿ ਜਾ ਥੱਲੇ, ਜਿੱਧਰੋਂ ਦੀ ਮਰਜ਼ੀ ਬਹਿ ਜਾ।
ਠੀਕ ਆ। ਵੀ ਜਿਹੜੇ ਜਿੱਧਰੋਂ ਦੀ ਮਰਜ਼ੀ ਪੈ ਜਾਓ।
ਕੌਣ ਦੇ ਦੂ ਪਝੱਤਰ ਹਜ਼ਾਰ ਦੀ ਮਾਈ ਦਾ ਲਾਲ?
ਠੀਕ ਆ।
ਦੇ ਦਿਆਂਗੇ, ਆਖਦਾ ਤਾਂ ਇਹ ਕਿਹੜੀ ਗੱਲ ਆ।
ਤੇ ਹੁਣ ਜਿਹੜੀ ਅਗਲੇ ਬੰਨੇ ਆ ਉਹ ਵੀ ਤਾਜੀ ਸੂਈ ਆ ਨਾ, ਇਹਦਾ ਬੱਚਾ ਆ ਜੇ, ਇਹ ਇਹਦੇ ਮਗਰ ਵੱਛੀ ਆ, ਤੇ ਨਾੜੂ ਜਿਹੜਾ ਇਹਦਾ ਵੀ ਤਾਜ਼ਾ ਹੀ ਆ ਨਾਲ ਕਿ।
ਹਾਂਜੀ, ਵੱਛੀ ਜੋ ਇਹਦੇ ਮਗਰ। ਹਰਪ੍ਰੀਤ ਜੀ, ਪਹਿਲਾਂ ਸੂਈ ਉਹ ਰਾਤੀ, ਉਹ ਸੂਪੀ ਨੌ ਵਜੇ, ਉਹਦੀ ਰੀਜ਼ਨ ਆ ਇਹਨੇ ਵੀ ਦਸ ਵਜੇ ਦਾ ਬੱਚਾ ਕੱਢਦਾ।
ਅੱਛਾ, ਠੀਕ ਆ। ਅੱਛਾ, ਇਕੱਠੀਆਂ ਸੂਈਆਂ।
ਦੋਵੇਂ ਇਕੱਠੀਆਂ ਸੂਈਆਂ, ਇਕੱਠੀਆਂ ਸੂਈਆਂ। ਇੱਕ ਨਾ ਜਦੋਂ ਸਫ਼ਰ ਚ ਆਉਂਦਾ ਨਾ ਡੰਗਰ ਰੀਸੋ ਰੀਸੀ ਸੂੰਦਾ, ਉਹ ਨੌ ਵਜੇ ਸੂਪੀ, ਇਹ ਦਸ ਵਜੇ ਸੂਪੀ।
ਹਾਂਜੀ ਹਾਂਜੀ, ਠੀਕ ਆ।
ਉਹਨੇ ਬੱਚਾ ਦੇਤਾ ਤੇ ਇਹਨੇ ਵੱਛੀ ਦੇ ਦਿੱਤੀ। ਵੱਛੀ ਵੇਖੋ ਕਿੱਡੀ ਬਰੀਡ ਚ ਆ, ਬੜੀ ਬਰੀਡ ਚ ਦਿੱਤਾ ਬੱਚਾ।
ਇਹਨੇ ਵੱਛੀ ਬੜੀ ਸੋਹਣੀ ਦਿੱਤੀ ਆ। ਚਲੋ ਚਲੋ ਤੋਰੋ ਇੱਕ ਵਾਰੀ ਫਿਰ ਇਹਨੂੰ। ਬਾਕੀ ਇਹ ਵੀ ਥੱਲੇ ਚੰਗੀ ਤਿਆਰ ਹੋ ਗਈ ਆ, ਉੱਨੀ ਇੱਕੀ ਚਲੋ ਭਲਾ ਬਹਾਨੇ ਤੇ ਹੈਗੀਆਂ ਵਾ ਜਿਹਦੇ।
ਆ ਜਾ ਆ ਜਾ।
ਬਾਕੀ ਆਹ ਦੇਖ ਸਕਦੇ ਜੇ ਰੰਗ ਰੂਪ ਦੀ ਜਿਹੜੀ ਕਾਫੀ ਖੂਬਸੂਰਤ ਆ ਜਿਹੜੀ ਇਹ ਵੀ ਹੈਗੀ। ਚਲੋ ਇਹ ਵੀ ਕ੍ਰੋਸ 'ਚ ਆ, ਬਹੁਤੀ ਗਰਮੀ ਬਣਾਉਣ ਵਾਲੀ ਨਹੀਂ ਆ।
ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਲੈ ਥੱਲੇ ਹੱਥ ਮਾਰ ਕੇ ਦੇਖ ਲੈ
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਜੀ, ਇਹ ਅਸਲ ਹੀਰੇ ਆ ਤੇ ਹੀਰਿਆਂ ਨੇ ਦੁੱਧ ਦੇਣਾ ਜੋ।
ਹਾਂਜੀ, ਠੀਕ ਆ।
ਝੋਨੇ ਵਾਲਾ ਪਿੰਡ ਪਰਾਲੀ ਤੋਂ ਪਛਾਣਿਆ ਜਾਂਦਾ ਆ, ਸਿਆਣੇ ਕਹਿੰਦੇ ਆ, ਪਰ ਅਸੀਂ ਨਹੀਂ ਆਂਦੇ ਆ ਤੇ ਜਿਹੜਾ ਝੋਨੇ ਵਾਲਾ ਪਿੰਡ ਹੁੰਦਾ ਹਵਾਨੇ ਤੋਂ ਪਛਾਣਿਆ ਜਾਂਦਾ।
ਅੱਛਾ,
ਦੁੱਧ ਵਾਲਾ ਡੰਗਰ ਹਵਾਨੇ ਤੋਂ ਪਛਾਣਿਆ ਜਾਣਾ ਆ, ਇਹਨੇ ਦੁੱਧ ਦੇਣਾ ਆ।
ਦੁੱਧ ਵਾਲਾ ਪਸ਼ੂ ਜਿਹੜਾ। ਠੀਕ ਆ। ਕਿੰਨਾ ਕੱਢੀ ਜਾਊਗੀ?
ਇਹ ਵੀ ਕੱਢ ਦੂਗੀ ਪੰਜੀ ਲੀਟਰ, ਬੜੇ ਅਰਮਾਨ ਨਾਲ ਦੁੱਧ ਦੇ ਦੂਗਾ ਹਰਪ੍ਰੀਤ ਜੀ।
ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਇਹ ਵੀ ਓਨੇ ਦੀ ਦੇ ਦਾਂਗੇ, ਕਿਹੜੀ ਗੱਲ ਆ।
ਜਾਇਜ਼ ਹੀ ਕਰਨੀ ਹੈ ਵੀ ਆਪਾਂ ਓਨੇ ਦੀ ਕਰ ਦੇਣੀ ਜੇ
ਹਾਂ, ਇਹ ਵੀ ਪਝੱਤਰ ਦੀ ਦੇ ਦਾਂਗੇ ਹਰਪ੍ਰੀਤ ਜੀ,
ਕਿ ਥੋੜਾ ਕੁ ਫਰਕ ਪਾ ਦਈਏ?
ਤੁਹਾਡੀ ਮਰਜ਼ੀ ਆ। ਮੈਂ ਤਾਂ ਕਹਿੰਦਾ ਰੇ ਉਹਦੇ ਨਾਲੋਂ ਵੀ ਚੰਗੀ ਆ।
ਕਰ ਦੋ ਜਾਇਜ਼, ਆਪ ਹੀ ਕਰ ਦੋ ਫਿਰ।
ਚਲੋ ਪੰਜ ਹਜ਼ਾਰ ਛੱਡ ਦਾਂਗੇ, ਸੱਤਰ ਦੀ ਦੇ ਦਾਂਗੇ।
ਕਿੰਨੇ ਦੀ? ਸੱਤਰ ਸੱਤਰ ਹਜ਼ਾਰ ਦੀ।
ਹਾਂਜੀ,
ਥੋੜੀ ਕਹੀਂ ਵੀ ਕਰਾ ਲਈ ਛੋਟ ਫਿਰ।
ਨਾ ਆਪਾਂ ਇਦਾਂ ਕਰੀਏ ਤੇ ਵੈਸੇ ਵਧੀਆ ਨਾ ਗੱਲ ਬਣੂਗੀ।
ਨਹੀਂ ਜਾਣਦੀ ਆ ਥੋੜੀ ਕੁ, ਜਾਰੀ ਨਹੀਂ।
ਚਲੋ ਥੋੜੀ ਜਿਹੀ ਕਰਾਇਓ ਫਿਰ, ਜ਼ਿਆਦੀ ਨਾ ਕਰਾਇਓ, ਕਿਉਂਕਿ ਮੁੱਲ ਮੁੱਲੀ ਤੁੱਲੀ ਹੋ ਜਾਂਦੇ ਆ।
ਅੱਛਾ,
ਤੇ ਮੈਂ ਵੀ ਲਿਆਂਦੇ ਆ ਕੋਈ, ਮੈਨੂੰ ਕੋਈ ਦੋ ਹਜ਼ਾਰ ਕਮਾਈ ਲੱਭਣੀ ਚਾਹੀਦੀ ਆ। ਕੋਈ ਦੋ ਡੰਗ ਦੋ ਡੰਗਰ ਵਿੱਚ ਕੋਈ ਦੋ ਹਜ਼ਾਰ ਤਾਂ ਚਾਹੀਦਾ, ਹਜ਼ਾਰ ਹਜ਼ਾਰ ਤਾਂ ਬਚਣਾ ਚਾਹੀਦਾ।
ਠੀਕ ਆ।
ਹਾਂਜੀ,
ਤੇ ਫਿਰ ਛੱਡ ਦਈਏ ਸੱਤਰ ਚੋਂ ਪੰਜ ਹੀ ਛੱਡ ਦਈਏ।
ਨਹੀਂ ਹਰਪ੍ਰੀਤ ਜੀ, ਤੁਸੀਂ ਧੱਕਾ ਕਰਦੇ ਜੋ।
ਨਹੀਂ, ਧੱਕਾ ਨਹੀਂ ਆ, ਜਾਨ ਤੋਂ ਕੁਛ ਨਹੀਂ ਹੁੰਦਾ, ਜਾਨ
ਨਹੀਂ, ਏਦਾਂ ਨਹੀਂ ਗੱਲ ਬਣਨੀ। ਨਹੀਂ, ਅੱਗੇ ਉਹਦੇ ਜੋ ਤੁਹਾਂ ਬੜੇ ਛਡਾਲੇ ਆ, ਇਹ ਕੰਮ ਖਰਾਬ ਹੋ ਜਾਣਾ ਹੁਣ।
ਨਹੀਂ, ਜਾਨ ਤੋਂ ਕੁਛ ਨਹੀਂ ਹੁੰਦਾ। ਪੈਂਹਠ ਹਜ਼ਾਰ ਦੀ ਜਾਨ ਦੀ ਇਹ ਵੀ।
ਹਰਪ੍ਰੀਤ ਜੀ, ਨਹੀਂ ਬਾਹਰੋਂ ਮਿਲਦੀ ਐਨ ਵੱਛੀ ਵੱਲ ਵਿਖਾਓ ਤੁਸੀਂ। ਦੱਸਾਂ ਕੀ ਆ, ਦੇਣ ਦੀ ਗੱਲ ਕੋਈ ਨਹੀਂ, ਜੇ ਮੈਨੂੰ ਮਿਲਦੀ ਹੋਵੇ ਤੇ ਮੈਂ ਨਾ ਨਾ ਕਰਾਂ।
ਚਲੋ ਬਾਹਰੋਂ ਤਾਂ ਨਹੀਂ, ਤੁਹਾਡੇ ਤੋਂ ਤੇ ਮਿਲ ਜੂਗੀ।
ਤੁਹਾਂ ਕਹਿਤਾ ਤਾਂ ਹਰਪ੍ਰੀਤ ਜੀ ਮੋੜਦੀ ਨਹੀਂ ਤੁਹਾਡੀ, ਵੇਖੀ ਜਾਊਗੀ ਬਾਬਾ ਨਾਨਕ ਵਾਲਿਆ, ਕਿਹੜੀ ਗੱਲ ਆ।
ਅੱਛਾ ਅੱਛਾ,
ਦੇ ਦਾਂਗੇ ਪੈਂਹਠ ਹਜ਼ਾਰ ਦੀ, ਪਰ ਪੈਂਹਠ ਹਜ਼ਾਰ ਦਾ ਹੀਰਾ ਨਹੀਂ ਲੱਭਣਾ ਇਦਾਂ ਦਾ।
ਠੀਕ ਆ।
ਹਾਂਜੀ, ਤੁਹਾਂ ਕਹਿਤਾ ਤੇ ਜੇ ਤੁਹਾਡੀ ਫੇਰ ਨਹੀਂ ਮੋੜਨੀ।
ਪੈਂਹਠ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ, ਤਾਜੀ ਸੂਈ ਆ ਤੇ ਸਾਰੀਆਂ ਗਰਮੀਆਂ ਦੁੱਧ ਕੱਢਣਾ।
ਹਾਂ, ਮੈਂ ਕਿਹਾ ਹਰਪ੍ਰੀਤ ਜੀ ਠੰਡੀ ਬਹੁਤ ਆ, ਬੜੀ ਠੰਡੀ ਆ।
ਤੇ ਹੁਣ
ਤੇ ਥਣ, ਹਾਂ ਅਸਲ ਗੱਲ ਇਹ ਆ ਤੇ ਜਿਹੜਾ ਥਣ ਨੁਕਰਾਂ ਦੇ ਲੱਗੇ ਆ, ਜਮਾਂ ਨੁਕਰਾਂ ਦੇ ਪੀੜੀ ਦੇ ਪਾਵੇਂ ਅੱਗੇ ਥਣ ਆ ਵੱਛੀਆਂ ਦੇ।
ਹਾਂਜੀ ਹਾਂਜੀ। ਤੇ ਹੁਣ ਥਣ ਤੇ ਇਹਦਾ ਵੀ ਬੜਾ ਕਮਾਲ ਦਾ ਜਿਹੜੀ ਤੀਸਰੇ ਨੰਬਰ ਤੇ ਆ। ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦੇ ਮਗਰ ਵੀ ਵੱਛੀ ਜੇ,
ਇਹਦੇ ਮਗਰ ਵੀ ਹਰਪ੍ਰੀਤ ਜੀ ਵੱਛੀ ਜੋ ਆ ਜੋ, ਇਹ ਇਹਨੂੰ ਅੱਜ ਤੀਜਾ ਦਿਨ ਜੋ ਸੂਈ ਨੂੰ,
ਤੇ ਵੱਛੀ ਇਹਦੇ ਮਗਰ ਵੀ ਸੋਹਣੀ ਆ। ਇਹ ਵੀ ਵੱਛੀ ਸਾਂਭਣ ਵਾਲੀ ਆ, ਨਾੜੂ ਇਹਦਾ ਵੀ ਤਾਜ਼ਾ ਹੀ ਆ ਨਾਲ।
ਅੱਜ ਇਹਨੂੰ ਤੀਜਾ ਦਿਨ ਆ, ਪੂਰੀ ਬਰੀਡ ਚ ਵੱਛੀ ਆ ਇਹਦੇ ਮਗਰ।
ਠੀਕ ਆ।
ਹਾਂਜੀ,
ਤੇ ਉਹ ਵੀ ਜਰਸੀ ਕ੍ਰੋਸ ਚ ਹੀ ਆ ਹਨਾ?
ਬਸ ਕ੍ਰੋਸ ਦੇ ਵਿੱਚ ਆ, ਪਰ ਠੰਡੀ ਇੰਨੀ ਕਿ ਬਹਿ ਬਾਹੂ ਥੱਲੇ। ਤੁਹਾਨੂੰ ਪਤਾ ਗਰਮ ਡੰਗਰ ਤੇ ਲਿਆਉਣਾ ਨਹੀਂ ਤੇ ਵਿਖਾ ਵੇਖੋ ਕਦੇ ਥਣ ਨੋਕ ਵਾਲਾ ਵੱਛੀ ਨੂੰ ਥਣ ਲੱਗਾ, ਨੋਕ ਵਾਲਾ
ਹਾਂਜੀ, ਤੋਰ ਕੇ ਤੁਹਾਨੂੰ ਦਿਖਾ ਦਈਏ ਵੀ
ਥਣ ਵੱਛੀ ਦਾ ਵੇਖਣ ਵਾਲਾ।
ਥਣ ਜਿਹੜਾ ਇਹਦੇ ਕੋਲ ਕਾਫੀ ਕਮਾਲ ਦਾ ਹੈ। ਬਾਕੀ ਇਹ ਆ ਵੀ ਚਲੋ ਇਹਦਾ ਉਹਨਾਂ ਨੂੰ ਕੱਦ ਦਾ ਥੋੜਾ ਫਰਕ ਹੈ, ਜਰਸੀ ਪੰਜ ਪੰਜ ਚ ਜ਼ਿਆਦੀ ਹੈ।
ਵਿਖਾਓ ਹਰਪ੍ਰੀਤ ਜੀ, ਥਣ ਵਿਖਾਓ ਵੱਛੀ ਦਾ। ਆਹ ਵੇਖੋ, ਪਰੇ ਕਰਨੀ ਲੱਤ, ਵੇਖੋ ਜਿੱਦਾਂ ਦੀ ਮਰਜ਼ੀ, ਮੈਂ ਕਿਹਾ ਜੋ ਮਰਜ਼ੀ ਕਰੀ ਜਾਓ, ਇਹ ਕਿਹੜੀ ਗੱਲ ਆ।
ਬਾਕੀ ਹੈ ਠੰਡੀ ਸੀਲ ਹੈ ਵੀ।
ਹੈ ਹੀਰਾ ਤੇ ਹੀਰਾ ਇਹਨੂੰ ਆਂਦੇ ਆ।
ਠੀਕ ਆ, ਚਲੋ ਲੈ ਜਾਓ ਫਿਰ।
ਇਹਦਾ ਥਾਣਿਆ ਵੱਛੀ ਦਾ ਬਾਜ਼ਾਰ ਦੇ ਨਾਲ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਮਹਿੰਗਾ।
ਠੀਕ ਆ।
ਹਾਂਜੀ, ਇਦਾਂ ਦਾ ਥਣ ਲਗਾ ਇਹਨੂੰ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਵੀਰ ਜੀ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ, ਤੇ ਵੱਛੀ ਥੱਲੇ ਦਸ ਤੋਂ ਬਾਰਾਂ ਲੀਟਰ ਬੋਲਾ ਹੀ ਆ।
ਅੱਛਾ। ਅੱਛਾ।
ਤਾਂ ਮੇਰੀ ਉਮੀਦ ਜੇ ਕੋਈ ਲੈ ਜੇ ਇਹਨੂੰ ਚੰਗਾ ਸਾਂਭ ਵਾਲਾ, ਵੱਛੀ ਦੁੱਧ ਸੋਲਾਂ ਸਤਾਰਾਂ ਲੀਟਰ ਚਵਾ ਜਾਊਗੀ, ਪਰ ਫਿਰ ਵੀ ਪੰਦਰਾਂ ਲੀਟਰ ਦੀ ਸਾਡੀ ਗਾਰੰਟੀ ਹੋਊਗੀ, ਤੇ ਪੰਦਰਾਂ ਇਹ ਦਊਗੀ ਦਊਗੀ ਵੱਛੀ।
ਹਾਂਜੀ। ਅੱਛਾ। ਅੱਛਾ। ਠੀਕ ਆ।
ਸਟਾਰਟਿੰਗ ਹੀ ਬਾਰਾਂ ਤੇਰਾਂ ਕਿਲੋ ਬੋਲਾ ਆ, ਬਾਰਾਂ ਕਿਲੋ ਮੰਨੋ ਤੁਸੀਂ ਜਿਹੜਾ ਕੰਡੇ ਵਾਲਾ ਤੀਜੇ ਦਿਨ ਦੀ ਥੱਲੇ ਆ।
ਤੇ ਇਹਦਾ ਮੁੱਲ ਫਿਰ
ਜਿੰਨੇ ਦੀ ਤੁਸੀਂ ਕਹੋਗੇ ਦੇ ਦਾਂਗੇ, ਇਹ ਕਿਹੜੀ ਗੱਲ ਆ।
ਕਰ ਦਈਏ ਜਾਇਜ਼, ਇਹ ਵੀ ਜਾਇਜ਼ ਹੀ ਕਰਨੀ ਆ।
ਜਿਵੇਂ ਤੁਸੀਂ ਆਖੋਗੇ ਤੁਹਾਡੀ ਨਹੀਂ ਜੋ ਮੋੜਨੀ।
ਅੱਛਾ, ਆਪ ਹੀ ਕਰ ਦੋ ਫਿਰ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਵੱਛੀ ਦਾ ਥਣ ਇਹੋ ਜਿਹਾ ਤੇ ਚਵਾ ਇਦਾਂ ਦਾ ਲੱਗਾ ਜੋ ਨਾ, ਲੱਖ ਰੁਪਈਏ ਦੀ ਗਾਂ ਨੂੰ ਵੀ ਚਵਾ ਹੀ ਨਹੀਂ ਇਦਾਂ ਦਾ।
ਇੱਕੋ ਗੱਲ ਕਰੀਏ ਫਿਰ।
ਹਰਪ੍ਰੀਤ ਜੀ, ਤੁਸੀਂ ਹੁਣ ਨਾ ਗੱਲ ਮੇਰੇ ਵੱਲ ਦੀ ਵੀ ਕਰਿਓ, ਠੀਕ ਆ?
ਨਹੀਂ,
ਮੈਂ ਵੀ ਵੇਚਣ ਲਈ ਲਿਆਂਦੀ ਆ ਜੋ।
ਠੀਕ ਆ, ਅੱਜ ਨਹੀਂ ਤੁਹਾਡੇ ਵੱਲ ਦੀ ਗੱਲ ਕਰਨੀ, ਅੱਜ ਆਪਣੇ ਵੀਰਾਂ ਭਰਾਵਾਂ ਜਿਹੜੇ ਵੀਡੀਓ ਵੇਖਦੇ ਆ, ਤੁਹਾਡੇ ਤੋਂ ਮਾਲ ਖਰੀਦਦੇ ਆ, ਅੱਜ ਉਹਨਾਂ ਵੱਲ ਦੀ ਗੱਲ ਕਰਨੀ ਹੈ।
ਹਾਂਜੀ, ਅੱਛਾ ਕੋਈ ਗੱਲ ਨਹੀਂ, ਫਿਰ ਜਾਇਜ਼ ਜਾਇਜ਼ ਕਰਦੇ ਹੋ, ਕੋਈ ਮੈਨੂੰ ਹਜ਼ਾਰ ਬਾਜੇ ਵਿੱਚੋਂ ਦੇ ਦਿਆਂਗਾ, ਪਰ ਅੱਗੇ ਤੁਹਾਂ ਮੁੱਲ ਬਹੁਤੇ ਮੁੱਲੀ ਤੁੱਲੀ ਪਵਾਤੇ ਮੇਰੇ ਕੋਲ।
ਅੱਛਾ, ਇਹਦਾ ਵੀ ਫਿਰ ਮੁੱਲੀ ਤੁੱਲੀ ਕਰਦੀ ਏ।
ਜਿਵੇਂ ਜੀ ਕਰਦਾ ਕਰ ਲਓ, ਤੁਹਾਡਾ ਮਨ ਖੁਸ਼ ਹੋਣਾ ਚਾਹੀਦਾ। ਬਾਕੀ ਮਾਲ ਤਾਂ ਅਸੀਂ ਰੋਜ਼ ਹੀ ਵੇਚਦੇ ਆ, ਕਿਹੜੀ ਗੱਲ ਆ।
ਤੁਸੀਂ ਕਿੰਨੇ ਦੇ ਕਹਿੰਦੇ ਜੇ ਦੇਣੀ ਆ?
ਦੇ ਦਾਂਗੇ ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ।
ਆਹ ਵੀਰ ਜੀ, ਇਹਦਾ ਹੱਕ ਆ ਬੱਚੀ ਦਾ ਪੰਜਾਹ ਹਜ਼ਾਰ ਦਾ ਵਿਕਣ ਦਾ।
ਅੱਛਾ, ਪੂਰੇ ਪੰਤਾਲੀ ਦੀ।
ਚਲੋ ਜੇ ਤੁਹਾਂ ਆਤਾ ਉਹਦਾ ਅੱਜ ਕੀਤਾ ਧੱਕਾ ਤੁਹਾਂ, ਮੈਂ ਅੱਜ ਤੁਹਾਡੇ ਨਾਲ ਨਾਰਾਜ਼ ਆ, ਪਰ ਸੰਗਤ ਨੂੰ ਨਹੀਂ ਨਾਰਾਜ਼ ਕਰਨਾ।
ਕੁਛ ਨਹੀਂ ਹੁੰਦਾ। ਠੀਕ ਆ।
ਹਾਂਜੀ, ਤੁਹਾਂ ਕਹਿਤਾ ਤਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਪਰ ਹਰਪ੍ਰੀਤ ਜੀ ਜਿੱਦਾਂ ਦੇ ਮੈਂ ਮੁੱਲ ਪਾਤੇ ਆ ਨਾ, ਨਹੀਂ ਜੋ ਮਿਲਦੇ।
ਠੀਕ ਜੀ। ਅੱਛਾ। ਠੀਕ ਆ।
ਵਿਸਾਖੀ ਲੰਘ ਕੇ ਗਈ ਆ, ਹਰੇਕ ਬੰਦੇ ਨੇ ਰੇਟ ਸੁਣਿਆ, ਨਹੀਂ ਉਹ ਇਦਾਂ ਦਾ ਮਾਲ ਮਿਲਦਾ, ਪਰ ਜਦ ਦੇਤੇ ਆ ਰੱਬ ਸਾਨੂੰ ਦੇਣ ਵਾਲਾ ਨਹੀਂ ਸੰਗਤ ਨੂੰ ਦੇਣ ਵਾਲੇ।
ਹਾਂਜੀ ਹਾਂਜੀ। ਠੀਕ ਆ ਜੀ।
ਹਾਂਜੀ,
ਠੀਕ, ਚਲੋ ਇਸ ਤਰ੍ਹਾਂ ਚਲੋ ਆਈ ਚਲਾਈ ਚੱਲਦੀ ਰਵੇ।
ਮੈਂ ਕਿਹਾ ਸੰਗਤ ਦੇ ਸਿਰ ਤੇ ਆ, ਠੀਕ ਆ।
ਹਾਂਜੀ ਹਾਂਜੀ।
ਸੰਗਤ ਨੇ ਸਾਡੇ ਕੋਲ ਮਾਲ ਖੜਦੀਆਂ ਤਾਂ ਸਾਨੂੰ ਸੀਸਾਂ ਦੇਣੀਆਂ, ਤਾਂ ਅਸੀਂ ਗਾਂਹ ਦੇ ਦੇਣੀਆਂ।
ਹਾਂਜੀ ਹਾਂਜੀ।
ਚਲੋ ਸਾਨੂੰ ਤਿੰਨਾਂ ਚੋਂ ਵੀ ਹਜ਼ਾਰ ਬਚ ਗਿਆ ਤੇ ਤਾਂ ਵੀ ਬੜਾ ਹਰਪ੍ਰੀਤ ਜੀ, ਕੋਈ ਗੱਲ ਨਹੀਂ, ਹੋਰ ਆਉਣਗੀਆਂ ਵੱਟ ਲਾਂਗੇ।
ਇਹ ਆ ਵੀ ਚਲੋ ਕੰਮ ਕਰਦੇ ਜਿਸ ਤਰ੍ਹਾਂ ਇਹ ਆ ਵੀ ਚਲੋ ਹੋਰ ਵੀ ਆ, ਇਹ ਕੀ ਰੌਣਕ ਮੇਲਾ ਲੱਗਾ ਰਹਿੰਦਾ ਵਾ, ਕੋਈ ਵੀਰ ਭਰਾ ਆ ਗਿਆ, ਕੋਈ ਚਲ ਗਿਆ, ਕੋਈ ਗੱਲਬਾਤ ਸੁਣਾ ਗਿਆ ਤੇ ਚਲੋ ਜੀ।
ਮੈਂ ਬਿਲਕੁਲ ਇਦਾਂ ਹੀ ਆ, ਭੈਣ ਭਰਾਵਾਂ ਦੇ ਸਿਰ ਤੇ ਹੀ ਆ, ਕੋਈ ਆਵਾਜ਼ ਮਾਰ ਕੇ ਵੀ ਦੇ ਦਿੰਦਾ, ਭੈਣ ਭਰਾ ਮਾਣ ਵੀ ਕਰਦੇ ਆ ਤੇ।
ਇਹ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਇਹ ਆ ਵੀ ਸੂਈਆਂ ਵਾ, ਤੁਹਾਡੇ ਕੋਲ ਹਨਾ?
ਹਰਪ੍ਰੀਤ ਵੀਰ ਜੀ, ਇਹ ਵੱਛੀਆਂ ਦੋਵੇਂ ਰਾਤ ਦੀਆਂ ਸੂਈਆਂ ਜਿਹੜੀਆਂ ਪਹਿਲਾਂ ਵਿਖਾਈਆਂ।
ਹਾਂਜੀ।
ਇਹਨੂੰ ਤੀਜਾ ਦਿਨ ਹੋ ਗਿਆ, ਇਹ ਖਾਲੀ ਹੁੰਦੀ ਆ।
ਅੱਛਾ।
ਕਿਸੇ ਵੀ ਭੈਣ ਭਰਾ ਨੇ, ਮੈਂ ਪੈਸੇ ਖਰਚਿਆ ਜੋ, ਮੈਂ ਇੰਨਾ ਇਮਾਨਦਾਰ ਨਹੀਂ ਜੋ ਹੈਗਾ।
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਆਖਦਾ, ਤੁਸਾਂ ਪੈਸੇ ਖਰਚਣੇ ਆ, ਤੁਹਾਡਾ ਹੱਕ ਬਣਦਾ ਤੇ ਤੁਸੀਂ ਇਹਨੂੰ ਇਮਾਨਦਾਰੀ ਨਾਲ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਅੱਛਾ। ਠੀਕ ਹੈ। ਠੀਕ ਹੈ ਜੀ।
ਸਾਡੇ ਤੇ ਵਿਸ਼ਵਾਸ ਨਾ ਕਰੋ, ਤੁਸੀਂ ਪੈਸੇ ਖਰਚਣੇ ਸੰਗਤ ਜੀ, ਤੁਸੀਂ ਆਪ ਆਣ ਕੇ ਤਸੱਲੀ ਕਰਕੇ ਲੈ ਕੇ ਜਾਓ।
ਆਪਣੇ ਵੇਸ ਚ ਆ ਕੇ ਤਸੱਲੀ ਕਰਕੇ ਤੇ ਸਮਝਣਾ ਪਸ਼ੂ ਖਰੀਦ ਕੇ ਖੜੋ ਜੀ।